ਬਾਕੀ ਬਾਅਦ ਚ ਆਏ ਨਾ, ਜਗ੍ਹਾ ਘੱਟ ਹੈ।
ਛੋਟੇ ਲਿਫਾਫੇ ਫੜਾ ਯਾਰ।
इधर हो गए हूँ।
इधर हो आप।
चलो ठीक है।
पहले बटाले की जिम्मेदारी है, अब नौ हलके, अब अब जैसे ये हमारे भाई थे संभाल रहे थे, अब एक से एक ग्यारह, ये चेयरमैन साहब, सारी टीम जो
ਚਲੋ ਪਹਿਲਾਂ ਹੀ ਆਏ ਐਮਐਲਏ ਵੀ, ਪਹਿਲਾਂ ਹੀ ਆਏ ਮੱਥਾ ਟੇਕਣ, ਪਹਿਲੇ ਹੀ ਆਏ ਐਮਐਲਏ ਮੱਥਾ ਟੇਕਣ ਤੇ ਪਹਿਲੇ ਨੰਬਰ ਤੇ ਆਏ।
पहले
ਹਾਂ, ਉਹ ਤੇ
उधर ही मत्था टेकने गया था जब टिकट मिली।
ਹਾਂ, ਮੀਆਂ ਮਹੱਲੇ।
ਉਦੋਂ ਵੀ ਪਹਿਲਾਂ ਹੀ ਆਇਆ ਤੇ ਅੱਜ ਅੱਛਾ, ਹਲੇ ਕੋਈ ਵੀ ਨਹੀਂ ਆਇਆ।
ਅੱਜ ਵੀ ਪਹਿਲਾਂ ਹੀ।
ਨਹੀਂ, ਅਜੇ ਨਹੀਂ ਕੋਈ ਆਇਆ।
ਉਹ ਆਏ ਸੀਗੇ।
ਪਰ ਪਹਿਲੇ ਨੰਬਰ ਤੇ ਤੁਸੀਂ ਰਹਿਣਾ।
ਅੱਜ ਅ, ਮੈਂ ਮੱਥਾ ਟੇਕਣ ਆਇਆ ਸ਼੍ਰੀ ਬਾਬਾ ਲਾਲ ਜੀ ਦੇ ਮੰਦਿਰ ਧਿਆਨਪੁਰ ਔਰ ਬਾਬਾ ਜੀ ਦਾ ਆਸ਼ੀਰਵਾਦ ਲਿਆ। ਸੋ ਅ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ, ਲੋਕਾਂ ਦਾ ਪਿਆਰ ਮਿਲ ਰਿਹਾ ਹੈ ਔਰ ਮੈਨੂੰ ਲੱਗਦਾ ਹੈ ਵੀ ਕੁਝ ਨਵਾਂ ਕਰਨਗੇ ਜੀ।
ਜਿਸ ਹਲਕੇ 'ਚ ਤੁਸੀਂ ਖੜੇ ਹੋ, ਇਹ ਸਾਬਕਾ ਡਿਪਟੀ ਸੀਐਮ ਤੇ ਮੌਜੂਦਾ ਵਿਧਾਇਕ ਦਾ ਹਲਕਾ, ਕੀ ਲੱਗਦਾ ਇੱਥੇ ਦੇ ਲੋਕਾਂ ਦਾ ਕੀ ਮੂਡ?
ਅ, ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਅ, ਆਪਾਂ ਐਮਪੀ ਦੀ ਗੱਲ ਕਰੀਏ ਤੇ ਐਮਪੀ ਕਾਂਗਰਸ ਦੇ ਵੇਲੇ ਕਾਂਗਰਸ ਨੇ ਵੀ ਬਣਾ ਕੇ ਭੇਜਿਆ, ਐਮਪੀ ਬੀਜੇਪੀ ਸਰਕਾਰ ਦਸ ਸਾਲ ਰਹੀ ਹੈ, ਉਹਨਾਂ ਦਾ ਐਮਪੀ ਸਨੀ ਦਿਓਲ ਵੀ ਰਿਹਾ। ਪਰ ਬੇਸਿਕਲੀ ਜਿਹੜੇ ਗੁਰਦਾਸਪੁਰ ਲੋਕ ਸਭਾ ਦੇ ਮੁੱਦੇ ਆ, ਅਸੀਂ ਤੇ ਜਿਤਾ ਕੇ ਭੇਜਦੇ ਰਹੇ ਹਰ ਇੱਕ ਨੂੰ, ਉੱਥੇ ਚੁੱਕੇ ਕਿੰਨੇ ਨੇ? ਗੱਲ ਇਹ ਆ, ਪਿੰਡ ਦੇ ਵਿੱਚ ਲੋਕ ਸਰਪੰਚ ਕਿਉਂ ਬਣਾਉਂਦੇ ਨੇ? ਵੀ ਸਾਡੇ ਪਿੰਡ ਦੀ ਦੁੱਖ ਤਕਲੀਫ ਦਾ ਜਾਂ ਪਿੰਡ ਦੇ ਵਿਕਾਸ ਦਾ ਧਿਆਨ ਰੱਖੇ। ਐਮਸੀ ਕਿਉਂ ਬਣਾਉਂਦੇ ਨੇ? ਸੋ ਕਹਿਣ ਦਾ ਭਾਵ ਪਿੰਡਾਂ ਅ, ਹਲਕਿਆਂ ਦੇ ਵਿੱਚ ਐਮਐਲਏ ਕਿਉਂ ਬਣਾਉਂਦੇ ਨੇ? ਲੋਕ ਸਭਾ ਦੇ ਉਮੀਦਵਾਰ ਨੂੰ ਚੁਣ ਕੇ ਕਿਉਂ ਭੇਜਦੇ ਨੇ? ਵੀ ਸਾਡੀ ਆਵਾਜ਼ ਜਿਹੜੀ ਹੈ ਦਿੱਲੀ ਤੱਕ ਪਹੁੰਚੇ। ਸੋ ਕਹਿਣ ਦਾ ਭਾਵ ਹੁਣ ਤੱਕ ਜਿਹੜੀਆਂ ਆਵਾਜ਼ਾਂ ਨੇ ਉਹ ਇੱਥੋਂ ਦੀਆਂ ਇੱਥੇ ਰਹਿ ਗਈਆਂ। ਲੋਕ ਤੇ ਵੋਟ ਪਾਉਂਦੇ ਰਹੇ, ਜੇ ਨਹੀਂ ਕਿਸੇ ਨੇ ਕੰਮ ਕੀਤਾ ਉਹਨਾਂ ਨੇ ਪਾਰਟੀ ਬਦਲਤੀ, ਜੇ ਉਹਨੇ ਨਹੀਂ ਕੀਤਾ ਫਿਰ ਉਹਨਾਂ ਨੇ ਫਿਰ ਪਹਿਲੀ ਪਾਰਟੀ ਲਿਆਂਦੀ। ਕਾਂਗਰਸ, ਅਕਾਲੀ ਦਲ, ਬੀਜੇਪੀ, ਅਕਾਲੀ ਦਲ, ਬੀਜੇਪੀ, ਕਾਂਗਰਸ, ਇਹੋ ਚੀਜ਼ ਰਹੀ। ਹੁਣ ਮੌਕਾ, ਹੁਣ ਲੋਕ ਕੰਮ ਨੂੰ ਵੋਟਾਂ ਪਾਉਣਗੇ ਜੀ। ਸੋ ਜਿਹੜਾ ਬੰਦਾ ਕੰਮ ਕਰੂਗਾ ਨੈਚੁਰਲੀ ਉਹ ਅੱਗੇ ਆਊਗਾ ਜੀ।
ਫਿਲਮੀ ਸਟਾਰ ਆਉਂਦੇ ਨੇ, ਜਿੱਤ ਕੇ ਜਾਂਦੇ ਨੇ, ਕੈਂਡੀਡੇਟ ਲੋਕਲ ਹੋ ਗਿਆ, ਤੁਹਾਡੇ ਵਰਗਾ ਯੂਥ ਆ ਗਿਆ, ਲੋਕ ਕੀ ਕਹਿੰਦੇ?
ਦੇਖੋ, ਮੈਂ ਤੁਹਾਨੂੰ ਦੱਸਦਾ, ਸਾਡੇ ਤੇ ਅੱਗੇ ਲੀਡਰਾਂ ਨੂੰ ਵੀ ਵੋਟਾਂ ਪਾ ਲਈਆਂ ਗੁਰਦਾਸਪੁਰ ਦੇ ਲੋਕਾਂ ਨੇ, ਉਸ ਤੋਂ ਬਾਅਦ ਸਟਾਰਾਂ ਨੂੰ ਵੀ ਵੋਟਾਂ ਪਾ ਲਈਆਂ। ਜੇ ਇੱਕ ਹੁੰਦੀ ਨਾ ਬੰਦੇ ਦੀ ਰੀਝ ਜਿਹੜੀ, ਉਹ ਸਾਰੀ ਲੱਥ ਗਈ ਆ। ਹੁਣ ਹੁਣ ਇੱਕ ਇਤਿਹਾਸ ਨਵਾਂ ਸਿਰਜਿਆ ਜਾਊਗਾ। ਮੈਂ ਤੁਹਾਨੂੰ ਦੱਸ ਦਿਆਂ, ਆ ਇਸ ਇਲੈਕਸ਼ਨ ਤੋਂ ਬਾਅਦ ਕੋਈ ਬਾਹਰ ਦਾ ਬੰਦਾ ਕਦੀ ਸੋਚੂਗਾ ਵੀ ਨਹੀਂ ਗੁਰਦਾਸਪੁਰ ਲੋਕ ਸਭਾ ਦੇ ਵਿੱਚ ਆਪਾਂ ਆ ਕੇ ਖੜ੍ਹ ਜਾਈਏ।
ਪੂਰਾ ਹਲਕਾ ਲਗਭਗ ਘੁੰਮ ਲਿਆ, ਕੀ ਲੱਗਦਾ ਢਾਈ ਕਿਲੋ ਦੇ ਹੱਥ ਨੇ ਕਿੰਨੇ ਕੁ ਕੰਮ ਕੀਤੇ?
ਬਿਲਕੁਲ ਜੀ, ਜਿੱਥੇ ਜਾਂਦੇ ਆ ਜੀ ਉਹ ਕਹਿੰਦੇ, ਹੁਣ ਹਾਸੇ ਵਾਲੀ ਫਿਰ ਗੱਲ ਆ ਜਾਂਦੀ ਆ, ਕਹਿੰਦੇ ਜੀ ਅਸੀਂ ਤੇ ਵੇਖਿਆ ਵੀ ਫਿਲਮਾਂ 'ਚ ਬੜਾ ਵਧੀਆ ਰੋਲ ਅਦਾ ਕਰਦਾ ਆ, ਕਹਿੰਦੇ ਅਮਰੀਸ਼ ਪੁਰੀ ਤੋਂ ਵੀ ਮਾੜਾ ਨਿਕਲਿਆ ਜੀ। ਸੋ।